ਸੋ ਦੋਸਤੋ, ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਚੈਨਲ Hind Punjab ਤੇ ਸਵਾਗਤ ਹੈ। ਅੱਜ ਗੱਲ ਕਰਾਂਗੇ ਡਰੱਗ ਮਾਮਲੇ ਨੂੰ ਲੈ ਕੇ ਸਭ ਤੋਂ ਚਰਚਿਤ ਕੇਸ ਵਿੱਚ ਅੱਜ ਇੱਕ ਹੋਰ ਵੱਡਾ ਖੁਲਾਸਾ ਹੋਇਆ ਹੈ। ਏ ਆਈ ਜੀ ਲੈਵਲ ਦੇ ਪੀ ਪੀ ਐਸ ਆਫੀਸਰ ਰਾਜਜੀਤ ਸਿੰਘ ਹੁੰਦਲ ਦੀ ਅੱਜ ਮੁਹਾਲੀ ਕੋਰਟ ਨੇ ਜ਼ਮਾਨਤ ਅਗਾਊਂ ਅਗਾਊਂ ਜ਼ਮਾਨਤ ਦੀ ਅਰਜ਼ੀ ਰੱਦ ਕਰ ਦਿੱਤੀ ਹੈ। ਇੱਕ ਤਰੀਕੇ ਨਾਲ ਇੱਕ ਇੱਕ ਕਰਕੇ ਰਾਜਜੀਤ ਸਿੰਘ ਦੇ ਕਾਨੂੰਨੀ ਰਸਤੇ ਬੰਦ ਹੁੰਦੇ ਜਾ ਰਹੇ ਨੇ। ਬਹੁਤ ਚਰਚਾ ਸੀ ਪਿਛਲੇ ਦਿਨਾਂ 'ਚ, ਜਦੋਂ ਇੱਕ ਹਫ਼ਤਾ ਪਹਿਲਾਂ ਇਸੇ ਮਹੀਨੇ ਦੀ ਸਤਾਰਾਂ ਤਰੀਕ ਨੂੰ ਪੰਜਾਬ ਹਰਿਆਣਾ ਹਾਈ ਕੋਰਟ 'ਚ ਇਸ ਆਦਮੀ ਨੇ ਅਪੀਲ ਲਗਾਈ ਸੀ ਕਿ ਮੈਨੂੰ ਅਗਾਊਂ ਜ਼ਮਾਨਤ ਦਿੱਤੀ ਜਾਵੇ, ਐਂਟੀਸਪੇਟਰੀ ਬੇਲ, ਉਸ ਪਰਚੇ 'ਚ ਜਿਹਦੇ 'ਚ ਇੰਦਰਜੀਤ ਸਿੰਘ ਹੌਲਦਾਰ ਕਮ ਇੰਸਪੈਕਟਰ ਪਿਛਲੇ ਇੰਨੇ ਸਾਲਾਂ ਤੋਂ ਜੇਲ੍ਹ 'ਚ ਬੰਦ ਹੈ। ਦੋ ਹਜ਼ਾਰ ਸੋਲਾਂ ਦੀ ਐਫ ਆਈ ਆਰ ਨੰਬਰ ਇੱਕ 'ਚ ਰਾਜਜੀਤ ਸਿੰਘ ਨੂੰ ਨਾਮਜ਼ਦ ਕੀਤਾ ਗਿਆ ਸੀ ਔਰ ਸੁਪਰੀਮ ਕੋਰਟ ਤੱਕ ਦੇ ਦਰਵਾਜ਼ੇ ਖਟਖਟਾਉਣ ਤੋਂ ਬਾਅਦ ਵੀ ਅਜੇ ਤੱਕ ਰਾਜਜੀਤ ਸਿੰਘ ਨੂੰ ਕੋਈ ਕਾਨੂੰਨੀ ਰਿਆਇਤ, ਮਦਦ ਜਾਂ ਸਹਾਇਤਾ ਨਹੀਂ ਮਿਲੀ। ਅੱਜ ਦੀ ਜੱਜਮੈਂਟ ਚੰਡੀਗੜ੍ਹ ਦੀ ਅਦਾਲਤ ਦੇ ਮੈਜਿਸਟ੍ਰੇਟ ਸਿੰਗਲਾ ਸਾਹਿਬ ਨੇ ਬਹੁਤ ਡਿਟੇਲਡ ਆਰਡਰ ਦਿੱਤਾ। ਇੰਨੀਆਂ ਗੱਲਾਂ ਉਸ ਜੱਜਮੈਂਟ 'ਚ ਕੀਤੀਆਂ ਗਈਆਂ ਜਿੰਨੀਆਂ ਸ਼ਾਇਦ ਤੁਹਾਨੂੰ ਦੱਸਣੀਆਂ ਇੱਕ ਐਪੀਸੋਡ 'ਚ ਮੁਸ਼ਕਲ ਹੁੰਦੀਆਂ। ਇਸ ਕਰਕੇ ਮੈਂ ਉਸ ਜੱਜਮੈਂਟ ਦਾ ਇੱਕ ਲਿੰਕ ਬਣਾ ਕੇ ਅੱਜ ਦੇ ਇਸ ਐਪੀਸੋਡ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਰਿਹਾ। ਤੁਸੀਂ ਸਾਰੇ ਜਿਨ੍ਹਾਂ ਕੋਲੇ ਵਕਤ ਹੋਵੇ ਧਿਆਨ ਨਾਲ ਉਹ ਲਿੰਕ ਖੋਲ੍ਹ ਕੇ ਉਹ ਪੜ੍ਹਿਓ ਜ਼ਰੂਰ, ਬਹੁਤ ਹੀ ਅੱਖਾਂ ਖੋਲ੍ਹਣ ਵਾਲੀ ਜੱਜਮੈਂਟ ਹੈ। ਜੱਜ ਸਾਹਿਬ ਨੇ ਪੂਰੇ ਵਕੀਲਾਂ, ਦੋਨਾਂ ਧਿਰਾਂ ਦੇ ਵਕੀਲਾਂ ਦੀਆਂ ਦਲੀਲਾਂ ਸੁਣ ਕੇ, ਜਿਨ੍ਹਾਂ ਵਿੱਚ ਇਸ ਕੇਸ ਦੀ ਪੂਰੀ ਹਿਸਟਰੀ, ਇਤਿਹਾਸ ਕਚਹਿਰੀ ਵਿੱਚ ਇੱਕ ਵਾਰੀ ਫੇਰ ਦੁਹਰਾਇਆ ਗਿਆ। ਬਹੁਤ ਲੰਬੀ ਬਹਿਸ ਹੋਈ। ਬਹਿਸ ਤਾਂ ਸ਼ਾਇਦ ਇੱਕ ਦੋ ਦਿਨ ਪਹਿਲਾਂ ਹੋ ਗਈ ਸੀ, ਲੇਕਿਨ ਆਰਡਰ ਅੱਜ ਨਿਕਲਿਆ। ਉਹ ਵੀ ਇਸ ਕਰਕੇ ਕਿ ਉਹਨੂੰ ਡਿਕਟੇਟ ਕਰਨ 'ਚ ਟਾਈਮ ਲੱਗਦਾ, ਫਿਰ ਉਹਨੂੰ ਅਪਲੋਡ ਕਰਨਾ, ਉਹਦੇ 'ਤੇ ਵੀ ਸਮਾਂ ਲੱਗਦਾ। ਇਸ ਕਰਕੇ ਸ਼ਾਇਦ ਆਰਡਰ ਦੋ ਦਿਨ ਬਾਅਦ ਵਿੱਚ ਲੋਕਾਂ ਦੇ ਸਾਹਮਣੇ ਆਇਆ, ਪਰ ਹੈ ਬਹੁਤ ਮਹੱਤਵਪੂਰਨ ਆਰਡਰ। ਰਾਜਜੀਤ ਸਿੰਘ ਦੇ ਵਕੀਲਾਂ ਨੇ ਕਿਹਾ ਕਿ ਸਭ ਤੋਂ ਪਹਿਲੀ ਗੱਲ ਤਾਂ ਸਾਡੇ ਸਾਡਾ ਜਿਹੜਾ ਕਲਾਇੰਟ ਹੈ ਰਾਜਜੀਤ ਸਿੰਘ, ਇਹਦੇ ਨੂੰ ਕੇਸ ਵਿੱਚ ਸ਼ਾਮਲ ਕਰਨਾ ਗੈਰ ਕਾਨੂੰਨੀ ਹੈ। ਉਹਨਾਂ ਨੇ ਆਪਣੇ ਤਰੀਕੇ ਨਾਲ ਬਹੁਤ ਦਲੀਲਾਂ ਦਿੱਤੀਆਂ, ਸੁਪਰੀਮ ਕੋਰਟ ਦੀਆਂ, ਦੂਸਰੀਆਂ ਕੋਰਟ ਦੀਆਂ ਜੱਜਮੈਂਟ ਵੀ ਕੋਟ ਕੀਤੀਆਂ, ਗਿਆਨ ਕੌਰ ਦੀਆਂ, ਦੂਜਿਆਂ ਦੀਆਂ, ਸਾਰੇ ਕੇਸਾਂ ਦੇ ਹਵਾਲੇ ਦਿੱਤੇ। ਦੂਜੀ ਤਰਫ ਪੰਜਾਬ ਸਰਕਾਰ ਦੇ A I G, assistant advocate general S A G, ਉਹਨਾਂ ਨੇ ਵੀ ਕਾਫੀ ਦਲੀਲਾਂ ਦਿੱਤੀਆਂ, ਦੂਸਰੇ ਵਕੀਲ ਸੀ ਪੰਜਾਬ ਦੇ। ਰਾਜਜੀਤ ਸਿੰਘ ਵੱਲੋਂ ਸੁਪਰੀਮ ਕੋਰਟ ਦੇ ਬਹੁਤ ਵੱਡੇ ਵਕੀਲ ਵਿਕਰਮ ਚੌਧਰੀ ਪੇਸ਼ ਹੋਏ। ਬਹੁਤ ਦਲੀਲਾਂ ਤੋਂ ਬਾਅਦ ਜੱਜ ਸਾਹਿਬ ਨੇ ਆਪਣੀ ਜੱਜਮੈਂਟ 'ਚ ਲਿਖਿਆ ਕਿ ਜੋ ਕੁਝ ਵੀ ਇਸ ਬੰਦੇ ਦੇ ਖਿਲਾਫ ਕਾਨੂੰਨੀ ਕਾਰਵਾਈ ਪੰਜਾਬ ਸਰਕਾਰ ਨੇ ਛੇੜੀ ਹੈ ਤੇ ਚੱਲ ਰਹੀ ਹੈ, ਉਹ ਸਾਰੀ ਸਹੀ ਹੈ। ਇਹਦਾ ਰੋਲ ਦੇਖਦੇ ਹੋਏ, ਇਹਦੀਆਂ ਜ਼ਿੰਮੇਵਾਰੀਆਂ ਦੇਖਦੇ ਹੋਏ ਰਾਜਜੀਤ ਸਿੰਘ ਨੂੰ ਕੋਈ ਰਿਆਇਤ ਨਹੀਂ ਦਿੱਤੀ ਜਾ ਸਕਦੀ, ਇਨਕਲੂਡਿੰਗ ਐਂਟੀਸਪੇਟਰੀ ਬੇਲ। ਬੜੀਆਂ ਗੁੰਝਲਾਂ 'ਚ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਰਾਜਜੀਤ ਸਿੰਘ ਦੇ ਵਕੀਲਾਂ ਵੱਲੋਂ। ਚਟੋਪਾਧਿਆਇ ਡੀ ਜੀ ਪੀ ਦਾ ਨਾਮ ਘੜੀਸਿਆ ਗਿਆ, ਸੁਰੇਸ਼ ਅਰੋੜਾ ਦਾ, ਉਹਦੇ ਨਾਲ ਨਾਲ ਜਿਹੜੇ ਇੱਕ ਹੋਰ ਤੀਸਰੇ ਦਿਨਕਰ ਗੁਪਤਾ, ਉਹਨਾਂ ਦਾ ਨਾਂ ਲਿਆ ਗਿਆ। ਇਹਨਾਂ ਦੀ ਆਪਸੀ ਦੁਸ਼ਮਣੀ ਸੀ। ਉਸ ਤੋਂ ਬਾਅਦ ਐਸ ਟੀ ਐਫ ਦੇ ਚੀਫ ਹਰਪ੍ਰੀਤ ਸਿੱਧੂ ਦਾ ਨਾਮ ਵੀ ਲਿਆ ਗਿਆ। ਉਹਨਾਂ ਦੀ ਰਾਜਜੀਤ ਸਿੰਘ ਨਾਲ ਪਰਸਨਲ ਰੰਜਿਸ਼ ਸੀ, ਇਸ ਕਰਕੇ ਇਹਨੂੰ ਫਸਾਇਆ ਜਾ ਰਿਹਾ ਕਿ ਔਰ ਛੇ ਸਾਲਾਂ ਤੋਂ ਬਾਅਦ, ਤਕਰੀਬਨ ਸੱਤਵਾਂ ਸਾਲ ਚੱਲ ਰਿਹਾ, ਉਦੋਂ ਬਾਅਦ ਸਾਡੇ ਕਲਾਇੰਟ ਨੂੰ ਇਸ ਚਾਰ ਉਸ ਕੇਸ ਵਿੱਚ ਨਾਮਜ਼ਦ ਕਰਨਾ ਬਹੁਤ ਵੱਡੀ ਬੇਇਨਸਾਫੀ ਹੈ। ਤੇ ਜੱਜ ਸਾਹਿਬ ਨੇ, ਮੁਹਾਲੀ ਕੋਰਟ ਦੇ ਜੱਜ ਸਾਹਿਬ ਸਿੰਗਲਾ ਸਾਹਿਬ ਨੇ ਬੜੇ ਸਾਫ਼ ਸ਼ਬਦਾਂ 'ਚ ਲਿਖਿਆ ਕਿ ਇਹਦੇ 'ਚ ਕਿਸੇ ਕਿਸਮ ਦੀ ਕੋਈ ਡਿਲੇ ਨਹੀਂ ਹੈ। ਜਦੋਂ ਹਾਈ ਕੋਰਟ ਦੇ ਕਹਿਣ 'ਤੇ ਇੱਕ ਐਸ I T ਬਣੀ ਸੀ, ਉਸ ਐਸ I T ਨੇ ਆਪਣੀਆਂ ਰਿਪੋਰਟਾਂ ਇਸ ਡਰੱਗ ਘੁਟਾਲੇ ਦੀ ਜਾਂਚ ਕਰਕੇ ਮਾਨਯੋਗ ਹਾਈ ਕੋਰਟ ਨੂੰ ਸਬਮਿਟ ਕਰ ਦਿੱਤੀਆਂ ਸੀ। ਉਸ ਤੋਂ ਬਾਅਦ ਉੱਥੇ ਪੈਂਡਿੰਗ ਰਹੀਆਂ। ਇਸ ਕਰਕੇ ਸਰਕਾਰ ਦਾ ਇਹਦੇ 'ਚ ਕੋਈ ਕਸੂਰ ਨਹੀਂ। ਜਦੋਂ ਹੁਣ ਰਿਪੋਰਟਾਂ ਖੁੱਲ੍ਹੀਆਂ, ਹਾਈ ਕੋਰਟ ਨੇ ਰਿਪੋਰਟਾਂ ਸਰਕਾਰ ਦੇ ਹਵਾਲੇ ਕਰਤੀਆਂ ਕਿ ਤੁਸੀਂ ਇਹਨਾਂ 'ਤੇ ਐਕਸ਼ਨ ਲਵੋ। ਉਹਨਾਂ ਨੂੰ ਪੜ੍ਹ ਕੇ ਸਰਕਾਰ ਨੇ ਇਹ ਸਮਝਿਆ ਕਿ ਉਹ ਜੋ ਫਾਈਂਡਿੰਗਸ ਉਸ ਐਸ I T ਦੀਆਂ ਸੀ, ਨਾਲ ਦੀ ਨਾਲ ਸਿੱਧੂ ਸਾਹਿਬ ਦੀ S F S T F ਦੀਆਂ ਸੀ ਫਾਈਂਡਿੰਗ, ਉਹਨਾਂ ਦੇ ਮੱਦੇਨਜ਼ਰ ਰੱਖਦੇ ਸਰਕਾਰ ਨੇ ਇਹਨਾਂ ਨੂੰ ਨਾਮਜ਼ਦ ਕਰਨ ਦਾ ਫੈਸਲਾ ਲਿਆ, ਜੋ ਮੇਰੇ ਮੁਤਾਬਕ ਬਿਲਕੁਲ ਸਹੀ ਹੈ। ਰਾਜਜੀਤ ਸਿੰਘ ਨੇ ਬੜੀਆਂ ਅਜੀਬ ਕਿਸਮ ਦੀਆਂ ਗੁਹਾਰਾਂ ਵੀ ਲਾਈਆਂ ਕਿ ਮੈਂ ਬੜੀ ਇੱਜ਼ਤਦਾਰ ਰਿਸਪੈਕਟੇਬਲ ਫੈਮਿਲੀ ਨੂੰ ਬਿਲੋਂਗ ਕਰਦਾ, ਸਾਡਾ ਕੁਰਬਾਨੀਆਂ ਦੇਣ ਵਾਲਾ ਸਾਡਾ ਪਰਿਵਾਰ ਹੈ, ਬੜੀਆਂ ਕੁਰਬਾਨੀਆਂ ਦਿੱਤੀਆਂ ਅਸੀਂ ਦੇਸ਼ ਲਈ, ਪੰਜਾਬ ਲਈ, ਔਰ ਅੱਜ ਤੱਕ ਮੇਰੇ 'ਤੇ ਕੋਈ ਦਾਗ ਨਹੀਂ ਹੈ। ਮੈਨੂੰ ਮੇਰੀਆਂ ਪ੍ਰਮੋਸ਼ਨਾਂ ਸਮੇਂ ਸਿਰ ਮਿਲਦੀਆਂ ਰਹੀਆਂ, ਮੈਨੂੰ ਪ੍ਰੈਜ਼ੀਡੈਂਟ ਪੁਲਿਸ ਮੈਡਲ ਵੀ ਮਿਲਿਆ। ਤੇ ਇਸ ਕਿਸਮ ਦੀਆਂ ਉਹਨਾਂ ਨੇ ਦਲੀਲਾਂ ਦਿੱਤੀਆਂ, ਪਰ ਜੱਜ ਸਾਹਿਬ ਨੇ ਕਿਹਾ ਕਿ ਜੋ ਫਾਈਂਡਿੰਗਸ ਤੁਹਾਡੇ ਖਿਲਾਫ ਐਸ I T ਦੀਆਂ ਰਿਪੋਰਟਾਂ ਤੇ ਐਸ ਐਸ ਟੀ ਐਫ ਦੀਆਂ ਰਿਪੋਰਟਾਂ ਮੁਤਾਬਕ ਆਈਆਂ, ਉਹਨਾਂ ਤੋਂ ਕਿਤੇ ਵੀ ਇਸ ਤਰ੍ਹਾਂ ਨਹੀਂ ਲੱਗਦਾ ਕਿ ਤੁਹਾਡੇ ਨਾਲ ਕੋਈ ਬੇਇਨਸਾਫੀ ਜਾਂ ਧੱਕਾ ਹੋ ਰਿਹਾ।
ਹੁਣ ਉਹਨਾਂ ਨੇ, ਜੱਜ ਸਾਹਿਬ ਨੇ ਇਹ ਸਾਰੀ ਪ੍ਰੋਸੈਸ ਦਾ ਜ਼ਿਕਰ ਕੀਤਾ ਕਿ ਕਿਵੇਂ ਰਾਜਜੀਤ ਸਿੰਘ ਸੁਪਰੀਮ ਕੋਰਟ ਜਾਂਦਾ। ਸੁਪਰੀਮ ਕੋਰਟ ਇਹਦੀਆਂ ਗੱਲਾਂ ਸੁਣਨ ਤੋਂ ਬਾਅਦ, ਦਲੀਲਾਂ ਸੁਣਨ ਤੋਂ ਬਾਅਦ ਕਹਿੰਦੇ ਤੁਸੀਂ ਹਾਈ ਕੋਰਟ 'ਚ ਜਾਓ। ਫਿਰ ਹਾਈ ਕੋਰਟ 'ਚ ਪਹੁੰਚ ਜਾਂਦੇ ਆ। ਹਾਈ ਕੋਰਟ ਨੇ ਪੂਰੀ ਗੱਲ ਸੁਣ ਕੇ ਕਿਹਾ ਕਿ ਤੁਸੀਂ ਲੋਅਰ ਕੋਰਟ 'ਚ ਜਾਓ, ਅਸੀਂ ਉੱਥੇ ਤੁਹਾਡੀ ਐਂਟੀਸਪੇਟਰੀ ਬੇਲ ਅਪਲਾਈ ਕਰ ਸਕਦੇ ਹੋ। ਔਰ ਇਹਨਾਂ ਜਿਹੜੀ ਪਟੀਸ਼ਨ ਪਾਈ ਸੀ ਉਹ ਖਾਰਜ ਕਰਤੀ ਸੀ। ਹੁਣ ਅੱਜ ਦੀ ਤਾਰੀਖ ਵਿੱਚ ਰਾਜਜੀਤ ਸਿੰਘ ਵਾਂਟਡ ਆਦਮੀ ਹੈ, ਉਹਨੂੰ ਕੋਰਟ ਦੇ ਸਾਹਮਣੇ ਐਂਟੀਸਪੇਟਰੀ ਲਈ ਹਾਜ਼ਰ ਹੋਣ ਦੀ ਜ਼ਰੂਰਤ ਨਹੀਂ ਹੁੰਦੀ। ਪਰ ਹੁਣ ਜਦੋਂ ਹਾਈ ਕੋਰਟ 'ਚ ਅੱਗੇ ਦੁਬਾਰਾ ਦੇਖਣਾ ਪਏਗਾ, ਫਿਰ ਅਪੀਲ ਕਰਦੇ ਆ, ਹਾਈ ਕੋਰਟ ਇਸ ਆਰਡਰ ਨੂੰ ਮੰਨਦਾ ਕਿ ਨਹੀਂ ਮੰਨਦਾ। ਉਸ ਤੋਂ ਬਾਅਦ ਅਗਰ ਹਾਈ ਕੋਰਟ 'ਚੋਂ ਵੀ ਬੇਲ ਨਹੀਂ ਮਿਲਦੀ, ਫਿਰ ਸੁਪਰੀਮ ਕੋਰਟ ਜਾਇਆ ਜਾਊਗਾ। ਇੱਕ ਤਰੀਕੇ ਨਾਲ ਰਾਜਜੀਤ ਸਿੰਘ ਦੇ ਵਕੀਲ ਕਾਨੂੰਨੀ ਪ੍ਰਕਿਰਿਆ ਇੰਨੀ ਲੰਬੀ ਕਰਨੀ ਚਾਹੁੰਦੇ ਆ ਕਿ ਜਿੰਨੀ ਦੇਰ ਤੱਕ ਹੋ ਸਕੇ ਰਾਜਜੀਤ ਸਿੰਘ ਨੂੰ ਪੁਲਿਸ ਹਿਰਾਸਤ ਤੋਂ ਬਚਾਇਆ ਜਾਵੇ। ਦੂਸਰੇ ਪਾਸੇ ਜੱਜ ਸਾਹਿਬ ਨੇ ਆਪਣੀ ਜੱਜਮੈਂਟ 'ਚ ਇਹ ਵੀ ਕਿਹਾ ਕਿ ਇਹਦੀ ਕਸਟੋਡੀਅਲ ਇੰਟਰੋਗੇਸ਼ਨ ਜ਼ਰੂਰੀ ਹੈ। ਇਹਨਾਂ ਨੇ ਆਪਣੇ ਇਹਨਾਂ ਨੂੰ ਪੂਰਾ ਮੌਕਾ ਦਿੱਤਾ ਗਿਆ ਸੀ ਐਸ I T ਵੱਲੋਂ ਵੀ ਤੇ ਐਸ ਟੀ ਐਫ ਵੱਲੋਂ ਵੀ ਆਪਣਾ ਪੱਖ ਰੱਖਣ ਦਾ, ਜੋ ਇਹਨਾਂ ਨੇ ਰੱਖਿਆ। ਇਹਨਾਂ ਨੇ ਆਪਣਾ ਪੱਖ ਆਲਰੇਡੀ ਉਹਨਾਂ ਇਨਕੁਆਇਰੀ ਟੀਮ ਦੇ ਕੋਲੇ ਰੱਖਿਆ ਹੋਇਆ। ਇਸ ਕਰਕੇ ਇਹਨਾਂ ਦਾ ਇਹ ਕਹਿਣਾ ਕਿ ਇਹਨਾਂ ਨੂੰ ਮੌਕਾ ਨਹੀਂ ਮਿਲਿਆ ਆਪਣਾ ਪੱਖ ਰੱਖਣ ਦਾ, ਉਹ ਦਲੀਲ ਕੋਈ ਮਾਨਾ ਨਹੀਂ ਰੱਖਦੀ, It holds no water. ਔਰ ਇਹਨਾਂ ਦੇ ਵਕੀਲ ਨੇ ਕੁਛ ਗੀਤਾ ਰਮਾਇਣ ਦੀਆਂ ਕੁਝ ਦਲੀਲਾਂ ਵੀ ਛੇੜੀਆਂ, ਕੋਸ਼ਿਸ਼ ਕੀਤੀ, ਕ੍ਰਿਸ਼ਨ ਭਗਵਾਨ ਦਾ ਅਰਜਨ ਨੂੰ ਉਪਦੇਸ਼, ਉਹਦਾ ਜ਼ਿਕਰ ਵੀ ਹੋਇਆ। ਤੇ ਦੇਖੋ ਕਿੱਥੇ ਕਿੱਥੇ ਤੱਕ ਵਕੀਲ ਜਾਂਦੇ ਆ ਆਪਣੇ ਕਲਾਇੰਟ ਦੀ ਸੇਵਾ ਕਰਨ ਲਈ। ਇੱਕ ਚਾਹੀਦਾ ਤਾਂ ਇਹ ਹੈ ਕਿ ਇੱਕ ਡਿਸਿਪਲਿਨ ਪੁਲਿਸ ਫੋਰਸ ਦਾ ਆਫੀਸਰ ਜਿਹਦੇ ਤੇ ਐਲੀਗੇਸ਼ਨਸ ਲੱਗੀਆਂ, ਉਹ ਥਰੂ ਪ੍ਰੋਪਰ ਪ੍ਰੋਸੈਸ ਆਪਣੀਆਂ ਉਹ ਐਲੀਗੇਸ਼ਨ ਦਾ ਮੁਕਾਬਲਾ ਕਰੇ, ਬਜਾਏ ਇਹਦੇ ਕਿ ਉਹ ਕਾਨੂੰਨ ਤੋਂ ਭੱਜਿਆ ਫਿਰਦਾ ਰਹੇ, ਗੱਲ ਟਾਲ ਮਟੋਲ ਕਰਦਾ ਰਹੇ। ਲੇਕਿਨ ਕਦੋਂ ਤੱਕ ਭੱਜੇਗਾ? ਲੁੱਕ ਆਊਟ ਨੋਟਿਸ ਪੁਲਿਸ ਨੇ ਜਾਰੀ ਕੀਤਾ ਹੋਇਆ, ਦੇਸ਼ ਛੱਡ ਕੇ ਭੱਜਣ ਦੇ ਚਾਂਸਸ ਘੱਟ ਹੈ। ਹਾਲਾਂਕਿ ਅਗਰ ਜੇ ਕਿਸੇ ਨੇ ਭੱਜਣਾ ਹੋਵੇ ਤਾਂ ਲੁੱਕ ਆਊਟ ਨੋਟਿਸ ਹੋਣ ਦੇ ਬਾਵਜੂਦ ਵੀ ਭੱਜ ਸਕਦਾ। ਇਹੋ ਜਿਹੇ ਬੜੇ ਰਸਤੇ ਨੇ, ਅੱਗੇ ਬੜੇ ਲੋਕ ਚਲੇ ਗਏ। ਲੇਕਿਨ ਕਿਤੇ ਨਾ ਕਿਤੇ ਅਜੇ ਵੀ ਇਹ ਲੱਗਦਾ ਕਿ ਪੰਜਾਬ ਪੁਲਿਸ ਪੂਰੀ ਸ਼ਿੱਦਤ ਨਾਲ, ਇਮਾਨਦਾਰੀ ਨਾਲ ਰਾਜਜੀਤ ਸਿੰਘ ਨੂੰ ਲੱਭਣ ਦੀ, ਫੜਨ ਦੀ ਕੋਸ਼ਿਸ਼ ਨਹੀਂ ਕਰ ਰਹੀ। ਨਹੀਂ ਤਾਂ ਇੱਕ ਰਿਟਾਇਰਡ ਆਫੀਸਰ ਤੁਹਾਡਾ, ਜਿਹਦੇ ਸਾਰੇ ਅੱਡੇ ਠਿਕਾਣਿਆਂ ਦਾ ਤੁਹਾਨੂੰ ਪਤਾ ਹੁੰਦਾ, ਉਹ ਤੁਹਾਨੂੰ ਨਾ ਮਿਲ ਸਕੇ।
ਆਮ ਆਦਮੀ ਕੋਈ ਹੁੰਦਾ, ਪੁਲਿਸ ਆਫੀਸਰ ਨਾ ਹੁੰਦਾ, ਪੀ ਪੀ ਐਸ ਕਾਡਰ ਦਾ ਨਾ ਹੁੰਦਾ, ਤੇ ਕੀ ਇੰਨੀ ਦੇਰ ਪੰਜਾਬ ਪੁਲਿਸ ਨੇ ਇੰਤਜ਼ਾਰ ਕਰਨਾ ਸੀ? ਇੰਨਾ ਲੰਮਾ ਸਮਾਂ ਕਿਸੇ ਨੂੰ ਪੁਲਿਸ ਦਿੰਦੀ ਹੈ ਬਿਨਾਂ ਪੜ੍ਹਿਆ? ਔਰ ਹੋ ਸਕਦਾ ਜਿੰਨਾ ਲੰਬਾ ਖਿੱਚਣਗੇ, ਕਿਤੋਂ ਨਾ ਕਿਤੋਂ ਸ਼ਾਇਦ ਕੋਈ ਰਿਆਇਤ ਮਿਲ ਵੀ ਜਾਵੇ, ਤੇ ਫਿਰ ਪਰਨਾਲਾ ਉੱਥੇ ਦੀ ਉੱਥੇ। ਜਦ ਜਿੰਨਾ ਕਿਤੇ ਕੇਸ ਨੂੰ ਲਮਕਾਵਾਂਗੇ, ਜਿੰਨਾ ਜਸਟ ਡਿਲੇ ਹੋਏਗਾ, ਓਨਾ ਬੈਨੀਫਿਟ ਉਹਦਾ ਕਈ ਵਾਰੀ ਐਕਿਊਜ਼ ਨੂੰ ਮਿਲ ਜਾਂਦਾ। ਹੁਣ ਦੇਖਣ ਵਾਲੀ ਗੱਲ ਹੋ ਗਈ ਪੰਜਾਬ ਸਰਕਾਰ ਦਾ ਅਗਲਾ ਐਕਸ਼ਨ ਕੀ ਹੋਊਗਾ, ਕਿ ਇਹ ਜ਼ਮਾਨਤ ਰੱਦ ਹੋਣ ਤੋਂ ਬਾਅਦ ਇਹਦੇ ਅਰੈਸਟ 'ਤੇ ਨਵੇਂ ਵਾਰੰਟ ਇਸ਼ੂ ਕੀਤੇ ਜਾਣਗੇ। ਜਿਹੜੇ ਪੁਰਾਣੇ ਵਾਰੰਟ ਇਸ਼ੂ ਹੋਏ ਸੀ, ਜਿਹੜੇ ਹਾਈ ਕੋਰਟ ਨੇ ਰੋਕ ਦਿੱਤੇ ਸੀ, ਉਹ ਵਾਰੰਟ ਇਸ਼ੂ 'ਤੇ ਵੀ ਇਸ ਬਹਿਸ ਦੇ ਦੌਰਾਨ ਬਹੁਤ ਲੰਮੀ ਚੌੜੀ ਬਹਿਸ ਹੋਈ ਹੈ ਕਿ ਮੈਜਿਸਟ੍ਰੇਟ ਨੇ ਉਹ ਅਰੈਸਟ ਵਾਰੰਟ ਗਲਤ ਜਾਰੀ ਕੀਤੇ ਸੀ, ਉਹ ਅਰੈਸਟ ਵਾਰੰਟ ਇਲੀਗਲ ਸੀਗੇ, ਇਹੋ ਜਿਹੀਆਂ ਗੱਲਾਂ ਵੀ ਹੋਈਆਂ। ਤੇ ਹੁਣ ਫੇਰ ਅਰੈਸਟ ਵਾਰੰਟ ਹੋਣਗੇ, ਇਹ ਆਦਮੀ ਨਹੀਂ ਲੱਭਿਆ ਤਾਂ ਫਿਰ ਭਗੌੜਾ ਕਰਾਰ ਦਿੱਤਾ ਜਾਏਗਾ। ਉਹ ਭਗੌੜਾ ਕਰਾਰ ਦਿੱਤੇ ਜਾਣ ਤੋਂ ਰਾਜਜੀਤ ਸਿੰਘ ਡਰਦਾ। ਜੇ ਉਹ ਕਰਾਰ ਹੋ ਗਿਆ, ਫਿਰ ਇਹਨਾਂ ਦੀਆਂ ਜਾਇਦਾਂ ਜਾਇਦਾਦਾਂ, ਜ਼ਮੀਨਾਂ, ਬੈਂਕ ਖਾਤੇ, ਉਹਨਾਂ ਸਾਰਿਆਂ ਦੀ ਘੋਖ ਪੜਤਾਲ ਹੋਏਗੀ। ਉਹ ਫਿਰ ਬੜੀ ਦੂਰ ਤੱਕ ਗੱਲ ਚਲੀ ਜਾਂਦੀ ਹੈ। ਵਕੀਲਾਂ ਨੂੰ ਔਰ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਸਲਾਹ ਇਹ ਦੇਣੀ ਚਾਹੀਦੀ ਹੈ, ਜੇ ਤੁਸੀਂ ਕੋਈ ਕ੍ਰਾਈਮ ਕੀਤਾ ਨਹੀਂ ਤਾਂ ਫਿਰ ਡਰਨ ਦੀ ਲੋੜ ਕੀ ਹੈ, ਭੱਜਣ ਦੀ ਲੋੜ ਕੀ ਹੈ? ਸਾਹਮਣੇ ਪੇਸ਼ ਹੋ ਜਾਓ ਔਰ ਕਾਨੂੰਨ ਨੂੰ ਆਪਣਾ ਪੱਖ ਰੱਖੋ। ਕਾਨੂੰਨ ਕੋਈ ਇੰਨਾ ਕਮਲਾ ਤਾਂ ਹੈ ਨਹੀਂ, ਇੱਕ ਪਾਸੜ ਹੈ ਨਹੀਂ ਕਿ ਤੁਹਾਡੀ ਗੱਲ ਸੁਣੀ ਨਹੀਂ ਜਾਏਗੀ। ਤੁਸੀਂ ਇੰਨੀ ਦੇਰ ਪੁਲਿਸ ਖੁਦ ਰਹੇ ਹੋ, ਤੁਹਾਨੂੰ ਸਭ ਪਤਾ, ਪੈਂਤਰੇ ਸਭ ਆਉਂਦੇ ਆ। ਬੜੀ ਕਲੀਅਰ ਸ਼ਬਦਾਂ 'ਚ ਕੋਰਟ ਨੇ ਕਿਹਾ ਕਿ ਤੁਸੀਂ ਇੰਦਰਜੀਤ ਨਾਲ ਤੁਹਾਡੇ ਗਹਿਰੇ ਸੰਬੰਧ ਸੀ, ਤੁਸੀਂ ਤਰਨ ਤਾਰਨ ਜਾਂਦੇ ਹੋ ਤਾਂ ਉਸ ਬੰਦੇ ਨੂੰ ਨਾਲ ਲੈ ਕੇ ਜਾਂਦੇ ਹੋ, ਤੁਸੀਂ ਹੁਸ਼ਿਆਰਪੁਰ ਬਦਲੀ ਹੁੰਦੀ ਆ ਤਾਂ ਇੰਦਰਜੀਤ ਸਿੰਘ ਨੂੰ ਨਾਲ ਹੁਸ਼ਿਆਰਪੁਰ ਲੈ ਕੇ ਆਉਂਦੇ ਹੋ ਔਰ ਦੋਨਾਂ ਜਗ੍ਹਾ 'ਤੇ ਉਹਨੂੰ ਸੀ ਆਈ ਏ ਦਾ ਇੰਚਾਰਜ ਲਗਾ ਦਿੰਦੇ ਹੋ। ਉਸ ਤੋਂ ਬਾਅਦ ਜੋ ਜਿਹੜੇ ਕੇਸ ਫੜੇ ਜਾਂਦੇ ਆ ਡਰੱਗ ਦੇ, ਉਹਨਾਂ 'ਚ ਜਿਹੜੇ ਬੰਦੇ ਸਮਗਲਰ ਅਦਾਲਤਾਂ 'ਚੋਂ ਬਰੀ ਹੋ ਜਾਂਦੇ ਆ, ਇਸ ਕਰਕੇ ਕਿ ਉਹਨਾਂ ਦੀ ਪੜਤਾਲ ਬਰਾਬਰ ਨਹੀਂ ਸੀ ਹੋਈ, ਤੁਸੀਂ ਉਹਦੇ 'ਤੇ ਕੋਈ ਐਕਸ਼ਨ ਨਹੀਂ ਲੈਂਦੇ। ਤੋ ਬੜੇ ਇਸ਼ੂ ਕੋਰਟ ਨੇ ਉਠਾਏ ਆ। ਇਸੇ ਕਰਕੇ ਮੈਂ ਉਹ ਜੱਜਮੈਂਟ ਜਿਹੜੀ ਆ ਉਹ ਡਿਸਕ੍ਰਿਪਸ਼ਨ 'ਚ ਪਾਤੀ ਹੈ, ਤੁਸੀਂ ਬੜੀ ਡਿਟੇਲ ਨਾਲ ਪੜ੍ਹ ਸਕਦੇ ਹੋ। ਕਈ ਵਾਰੀ ਸਾਡੇ ਸਮਝਾਉਣ 'ਚ ਵੀ ਗਲਤੀ ਹੋ ਜਾਂਦੀ ਹੈ, ਪਰ ਜੋ ਤੁਸੀਂ ਖੁਦ ਪੜ੍ਹੋਗੇ ਤੁਹਾਨੂੰ ਪੂਰਾ ਇਸ ਕੇਸ ਦਾ ਚਿੱਠਾ ਤੁਹਾਡੇ ਸਾਹਮਣੇ ਆ ਜਾਊਗਾ। ਲੇਕਿਨ ਵੱਡੀ ਖਬਰ ਇਹ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਰਾਜਜੀਤ ਸਿੰਘ ਦੀਆਂ ਮੁਸ਼ਕਲਾਂ ਵਧਣਗੀਆਂ, ਘਟਣਗੀਆਂ ਨਹੀਂ। ਇਹ ਗੱਲ ਕਾਨੂੰਨੀ ਜਾਣਕਾਰਾਂ ਨੇ ਸਾਡੇ ਨਾਲ ਅੱਜ ਗੱਲ ਕਰਦਿਆਂ ਦਿੱਤੀ। ਆਉਣ ਵਾਲੇ ਦਿਨ ਰਾਜਜੀਤ ਸਿੰਘ ਲਈ ਬਹੁਤ ਮੁਸ਼ਕਲ ਦੇ ਚੁਣੌਤੀ ਵਾਲੇ ਦਿਨ ਹੋ ਸਕਦੇ। ਸੋ ਇਹ ਅੱਜ ਦੀ ਨਿੱਕੀ ਜਿਹੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਸੀ। ਕੱਲ੍ਹ ਸਵੇਰੇ ਫਿਰ ਇੱਕ ਵਾਰੀ ਮਿਲਾਂਗੇ ਇੱਕ ਨਵੇਂ ਇਸ਼ੂ, ਨਵਾਂ ਵਿਸ਼ਾ ਲੈ ਕੇ। ਉਦੋਂ ਤੱਕ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।